ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦਾ ਤੋਹਫਾ ਤੇ ਆਪਾਂ ਬਣਾਇਆ ਘਰੇ ਸਟ੍ਰਾਬੇਰੀ ਸ਼ੇਕ। ਮੈਂਗੋ ਸ਼ੇਕ ਤੇ ਬਨਾਨਾ ਸ਼ੇਕ ਤਾਂ ਤੁਸੀਂ ਪੀਂਦੇ ਹੀ ਰਹਿੰਦੇ ਹੋ। ਅੱਜ ਤੁਸੀਂ ਮੇਰੇ ਤਰੀਕੇ ਨਾਲ ਸਟ੍ਰਾਬੇਰੀ ਸ਼ੇਕ ਬਣਾ ਕੇ ਦੇਖਿਓ, ਬੱਚਿਆਂ ਨੂੰ ਬਹੁਤ ਮਜ਼ਾ ਆਊਗਾ। ਵੈਸੇ ਵੀ ਛੁੱਟੀਆਂ ਹੋ ਚੁੱਕੀਆਂ ਤੇ ਬੱਚੇ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਦੀ ਡਿਮਾਂਡ ਕਰਦੇ ਆ। ਤੇ ਕਿਵੇਂ ਬਣਦਾ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੱਗ ਦੇ ਵਿੱਚ ਇੱਕ ਗਲਾਸ ਆਪਾਂ ਦੁੱਧ ਲੈ ਲਿਆ। ਜਿੰਨਾ ਕੁ ਸਟ੍ਰਾਬੇਰੀ ਸ਼ੇਕ ਤੁਸੀਂ ਤਿਆਰ ਕਰਨਾ ਉਸ ਦੇ ਅਕੋਰਡਿੰਗ ਤੁਸੀਂ ਦੁੱਧ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪੀਸੀ ਹੋਈ ਮਿਸ਼ਰੀ। ਆਪਾਂ ਦੋ ਚਮਚ ਪੀਸੀ ਹੋਈ ਮਿਸ਼ਰੀ ਲਈ ਹੈ, ਆਪਾਂ ਚੀਨੀ ਨਹੀਂ ਪਾਈ, ਤੁਸੀਂ ਇਹਦੀ ਜਗ੍ਹਾ ਤੇ ਚੀਨੀ ਚਾਹੋ ਤਾਂ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਇੱਕ ਦੋ ਸਕਿੰਟਾਂ ਲਈ ਆਪਾਂ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ। ਜੇ ਤੁਸੀਂ ਮੇਰਾ channel Sufi kitchen blog follow ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਬਰਫ਼, ਤੇ ਬਰਫ਼ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ ਤਾਂ ਕਿ ਇਹ ਦੁਬਾਰਾ ਚਿਪਕੀ ਵਿੱਚ ਮੈਂ ਬਹੁਤ ਪੀਸੀ ਸੀ, ਤੇ ਇਸ ਤਰੀਕੇ ਨਾਲ ਤਾਂ ਕਿ ਇਹਦੇ ਵਿੱਚ ਬਿਲਕੁਲ ਰਲ ਜਾਵੇ। ਤੇ ਇਹ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਥੋੜ੍ਹੀ ਜਿਹੀ ਨਾਲ ਇਹਦੇ ਵਿੱਚ ਟੇਸਟ ਨਹੀਂ ਆਉਂਦਾ ਗਾ। ਇਹਨੂੰ ਆਪਾਂ ਮਿਕਸ ਕਰ ਲਿਆ, ਫਿਰ ਆਪਾਂ ਦੇਖ ਲਿਆ ਇਹਨੂੰ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸਟ੍ਰਾਬੇਰੀ ਆਈਸਕ੍ਰੀਮ। ਬਾਜ਼ਾਰ ਵਿੱਚੋਂ ਕਿਤੋਂ ਵੀ ਮਿਲ ਜੂਗੀ, ਤੁਸੀਂ ਲੈ ਸਕਦੇ ਹੋ। ਤੇ ਇਹਦੇ ਦੋ ਤਿੰਨ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਇਹਦਾ ਟੇਸਟ ਬੜਾ ਵਧੀਆ ਆਉਂਦਾ ਤੇ ਬੱਚਿਆਂ ਨੂੰ ਬੜਾ ਮਜ਼ਾ ਆਊਗਾ। ਵੈਸੇ ਆਈਸਕ੍ਰੀਮ ਵਗੈਰਾ ਆਪਣੇ ਘਰੇ ਪਈ ਰਹਿੰਦੀ ਹੁੰਦੀ ਹੈ ਗਰਮੀ ਦੇ ਵਿੱਚ, ਕਿਉਂਕਿ ਬੱਚਿਆਂ ਦੀ ਪਹਿਲੀ ਪਸੰਦ ਆਈਸਕ੍ਰੀਮ ਹੀ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸਿਰਪ, ਪਾਵਾਂਗੇ ਆਪਾਂ ਸਟ੍ਰਾਬੇਰੀ ਦਾ, ਤੇ ਇਹਦੇ ਨਾਲ ਇਹਦਾ ਫਲੇਵਰ ਬੜਾ ਵਧੀਆ ਆਉਂਦਾ ਤੇ ਇਹਨੂੰ ਇਹਦਾ ਟੇਸਟ ਵੀ ਬੜਾ ਮਜ਼ੇਦਾਰ ਹੁੰਦਾ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਇਹ। ਤੇ ਇਹਨੂੰ ਇੱਕ ਚਮਚ ਪਾਇਆ ਆਪਾਂ ਦੋ ਤਿੰਨ ਗਲਾਸਾਂ ਦੇ ਵਿੱਚ, ਕਿਉਂਕਿ ਇਹਨੂੰ ਆਪਾਂ ਬਾਅਦ ਵਿੱਚ ਵੀ ਯੂਜ਼ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀਆਂ ਜਿਹੀਆਂ ਸਟ੍ਰਾਬੇਰੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਕੱਟ ਲਿਆ, ਇਹਦੇ ਵਿੱਚ ਪਾਵਾਂਗੇ ਤਾਂ ਕਿ ਖੱਟਾ ਮਿੱਠਾ ਟੇਸਟ ਆਵੇ। ਇਹ ਮੈਂ ਬਾਅਦ ਵਿੱਚ ਪਾਈਆਂ, ਪਰ ਤੁਸੀਂ ਇਹਦੇ ਨਾਲ ਵੀ ਪਾ ਸਕਦੇ ਹੋ ਤਾਂ ਕਿ ਇਹ ਸਾਰਾ ਸਮਾਨ ਇਕੱਠਾ ਹੀ ਬੀਟ ਹੋ ਜੇ ਤੇ ਸਗੋਂ ਦੀ ਇਕੱਠਾ ਹੋ ਜੇ ਤਾਂ ਬਹੁਤ ਵਧੀਆ ਹੋ ਜਾਊਗਾ। ਤੇ ਮੈਂ ਇਹਨੂੰ ਬਾਅਦ 'ਚ ਪਾਇਆ ਹੈਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵਿੱਚ ਪਾ ਦਾਂਗੇ। ਇਹਨੇ ਥੋੜ੍ਹੀਆਂ ਜਿਹੀਆਂ ਆਪਾਂ ਵਿੱਚ ਜ਼ਿਆਦਾ ਨਹੀਂ ਪੀਸਣੀਆਂ, ਦਰਦਰੀਆਂ ਰੱਖਣੀਆਂ ਤਾਂ ਕਿ ਜਦੋਂ ਆਪਾਂ ਇਹਨੂੰ ਪੀਏ ਇਹਦਾ ਸਵਾਦ ਮੂੰਹ ਦੇ ਵਿੱਚ ਬਹੁਤ ਵਧੀਆ ਆਵੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਬਸ ਗ੍ਰਾਈਂਡ ਕਰ ਲਾਂਗੇ ਤੇ ਉਸ ਤੋਂ ਬਾਅਦ ਇਹ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਕਿਵੇਂ ਸਜਾਉਣਾ ਉਹ ਤੁਹਾਨੂੰ ਦੱਸਾਂਗੇ ਤੇ ਇਹਨੂੰ ਤਿਆਰ ਕਰਾਂਗੇ। ਜਦੋਂ ਵੀ ਕੋਈ ਗੈਸਟ ਵਗੈਰਾ ਆਉਣ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ ਤੇ ਬੜੀ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਤੇ ਇਹ Syrup ਨੂੰ ਆਪਾਂ ਥੋੜ੍ਹਾ ਜਿਹਾ ਗਲਾਸ ਦੇ ਆਲੇ ਦੁਆਲੇ ਇਸ ਤਰੀਕੇ ਦੇ ਨਾਲ ਲਗਾ ਲਾਂਗੇ, ਇਹਦੀਆਂ ਲਾਈਨਾਂ ਜਿਹੀਆਂ ਬਣਾ ਦਾਂਗੇ ਤੇ ਇੱਕ ਆਰਟ ਹੋ ਜੂਗੀ ਤੇ ਇਹਦੇ ਨਾਲ ਇਹ ਦਿਸੂਗਾ ਬਹੁਤ ਵਧੀਆ, ਕਿਉਂਕਿ ਜਿਹੜੀ ਵੀ ਚੀਜ਼ ਸਜੀ ਹੋਵੇ ਉਹ ਖਾਣ ਪੀਣ 'ਚ ਓਨੀ ਸਵਾਦ ਲੱਗਦੀ ਹੈ। ਤੇ ਇਸ ਤਰੀਕੇ ਨਾਲ ਪਾ ਕੇ ਇਹਦੇ ਵਿੱਚ ਫਿਰ ਆਪਾਂ ਪਾ ਲਾਂਗੇ ਸਟ੍ਰਾਬੇਰੀ ਸ਼ੇਕ। ਤੇ ਉਸ ਤੋਂ ਬਾਅਦ ਆਪਾਂ ਨੇ ਕੋਲੇ ਜਿਹੜੀਆਂ ਸਟ੍ਰਾਬੇਰੀਆਂ ਬਚੀਆਂ ਸੀ ਥੋੜ੍ਹੀਆਂ ਜਿਹੀਆਂ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਲੰਬੇ ਪੀਸਾਂ ਦੇ ਵਿੱਚ ਕੱਟ ਲਾਂਗੇ। ਪਹਿਲਾਂ ਤੁਸੀਂ ਸਟ੍ਰਾਬੇਰੀ ਨੂੰ ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਜ਼ਰੂਰ ਸਾਫ਼ ਕਰ ਲੈਣਾ, ਤਾਂ ਕਿ ਇਹਦੇ ਵਿਚਲੀ ਜਿਹੜੀ ਗੰਦਗੀ ਆ ਉਹ ਸਾਰੀ ਦੂਰ ਹੋ ਜਾਊਗੀ। ਤੇ ਇਸ ਤਰੀਕੇ ਦੇ ਨਾਲ ਆਪਾਂ ਲੰਬਾ ਜਿਹਾ ਕੱਟ ਲਾਂਗੇ ਤੇ ਇਹਨੂੰ ਉੱਤੋਂ ਵਧੀਆ ਤਰੀਕੇ ਦੇ ਨਾਲ ਡੈਕੋਰੇਟ ਕਰਾਂਗੇ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਮੇਰੇ ਤਰੀਕੇ ਨਾਲ ਤੁਸੀਂ ਇਹ ਸਟ੍ਰਾਬੇਰੀ ਸ਼ੇਕ ਬਣਾ ਕੇ ਜ਼ਰੂਰ ਦੇਖਿਓ। ਇਹਨੂੰ ਆਪਾਂ ਦੇਖੋ ਡੈਕੋਰੇਟ ਕਰਤਾ। ਹੁਣ ਇਹਦੇ ਉੱਪਰ ਨਿੱਕੇ ਨਿੱਕੇ ਪੀਸ ਜਿਹੜੇ ਸਟ੍ਰਾਬੇਰੀ ਦੇ ਆ ਉਹ ਆਪਾਂ ਰੱਖ ਦੇਵਾਂਗੇ ਤੇ ਜਦੋਂ ਤੁਸੀਂ ਬੱਚਿਆਂ ਨੂੰ ਦਿਓਗੇ ਤੇ ਬੱਚੇ ਖੁਸ਼ ਹੋ ਜਾਣਗੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੇਖਣ ਦੇ ਵਿੱਚ ਹੀ ਤੇ ਪੀਣ 'ਚ ਇਹਦਾ ਟੇਸਟ ਓਨਾ ਹੀ ਜ਼ਿਆਦਾ ਵਧੀਆ ਹੋਊਗਾ। ਤੇ ਇੱਕ ਵਾਰੀ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਵਾਲਾ ਬਟਨ ਵੀ ਜ਼ਰੂਰ ਨੱਪ ਦਿਆ ਕਰੋ।